ਦੋਸਤੋ, ਗੱਲਬਾਤ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਆਈਡੀ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਦੋਸਤੋ, ਸਭ ਤੋਂ
ਪਹਿਲਾਂ ਆਵਾਜ਼ ਬਾਰੇ ਕਮੈਂਟ ਕਰ ਦਿਓ। ਜੋ ਵੀ ਦੋਸਤ ਮਿੱਤਰ ਪਹਿਲੀ ਵਾਰੀ ਜੁੜੂਗਾ ਤਾਂ ਉਹ ਜ਼ਰੂਰ ਆਵਾਜ਼ ਬਾਰੇ ਕਮੈਂਟ ਕਰ ਦਿਓ ਕਿ ਆਵਾਜ਼ ਕਿੰਨੀ ਕੁ ਆ ਰਹੀ ਆ। ਤੇ ਦੋਸਤੋ, ਜਿਵੇਂ ਕਿ ਆਪਾਂ ਅੱਜ ਦਿਨ ਵੇਲੇ ਦੇਖਿਆ, ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ ਤੇ ਕੁਝ ਦੇ ਵਿੱਚ ਦੁਪਹਿਰ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਹੋਈਆਂ, ਪਰੰਤੂ ਗਰਮੀ ਤੇ ਹੁਮਸ ਉਸੇ ਤਰ੍ਹਾਂ ਬਰਕਰਾਰ ਆ। ਇੰਨੀ ਵੀ ਨਹੀਂ ਕਿ ਜਿੰਨੀ ਕਿ ਪਿਛਲੇ ਦਿਨਾਂ ਦੇ ਵਿੱਚ ਸੀ, ਮੀਂਹਾਂ ਤੋਂ ਪਹਿਲਾਂ ਸੀ, ਉਸ ਤੋਂ ਥੋੜ੍ਹੀ ਜਿਹੀ ਘੱਟ ਹੈ। ਗਰਮੀ ਤੇ ਹੁਮਸ ਜ਼ਰੂਰ ਬਣੀ ਹੋਈ ਹੈ ਤੇ ਹਵਾਵਾਂ ਵੀ ਪੂਰਬੀ ਚੱਲ ਰਹੀਆਂ ਨੇ, ਨਮੀ ਵੀ ਬਣੀ ਹੋਈ ਹੈ ਤੇ ਧੁੱਪ ਆ ਜਿਹੜੀ ਉਹ ਲਗਾਤਾਰ ਦਿਨ ਸਵੇਰੇ ਸ਼ਾਮ, ਸੌਰੀ, ਦੁਪਹਿਰ ਦੇ ਸਮੇਂ ਲੱਗੀ ਆਪਾਂ ਨੂੰ। ਧੁੱਪ ਛਾਂ ਵਾਲਾ ਮੌਸਮ ਅੱਜ ਬਣਦਾ ਰਿਹਾ। ਤੇ ਕੁਝ ਕੁ ਖੇਤਰ ਯਾਨੀ ਕਿ ਮਾਝੇ ਦੇ ਨੇ, ਚਾਹੇ ਉਹ ਪੱਛਮੀ ਨੇ, ਉਹਨਾਂ ਦੇ ਵਿੱਚ ਜਿਹੜਾ ਕਿ ਮੀਂਹ ਆ ਉਹ ਨਹੀਂ ਪਿਆ, ਮੀਂਹ ਤੋਂ ਵਾਂਝੇ ਵੀ ਰਹੇ ਨੇ ਬਹੁਤੇ ਖੇਤਰ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਯਾਨੀ ਕਿ ਸੱਠ ਤੋਂ ਸੱਤਰ, ਪੰਜਾਹ ਤੋਂ ਸੱਠ ਪਰਸੈਂਟ ਇਲਾਕਿਆਂ ਦੇ ਵਿੱਚ ਹੋਣਗੀਆਂ। ਉਹਨਾਂ ਦੀ ਅਪਡੇਟ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Mosam Punjab T V YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਮੌਨਸੂਨ ਬਾਰੇ ਜਿਹੜੀ ਇੱਕ ਅਪਡੇਟ ਆਈ ਹੋਈ ਆ ਉਹਦੇ ਬਾਰੇ ਜਾਣਕਾਰੀ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਭਾਰਤ ਦੇ ਮੱਧ ਅਤੇ ਉੱਤਰੀ ਹਿੱਸਿਆਂ ਵਿੱਚ ਮੌਨਸੂਨ ਦੀ ਢੁਕਵੀਂ ਬਾਰਿਸ਼ ਹੋਣ ਦੀ ਦਾ ਜਿਹੜਾ ਸਮਾਂ ਉਹ ਆ ਗਿਆ। ਅੱਗੇ ਮੌਨਸੂਨ ਟਰਾਫ ਲਗਭਗ ਪੂਰੇ ਭਾਰਤ ਨੂੰ ਕਵਰ ਕਰਦੀ ਜਾਵੇਗੀ। ਪੱਛਮੀ ਬੰਗਾਲ, ਝਾਰਖੰਡ, ਛੱਤੀਸਗੜ੍ਹ, ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਪੱਟੀ, ਦੱਖਣੀ ਪੂਰਬੀ ਰਾਜਸਥਾਨ ਦੇ ਹਿੱਸ ਕੁਝ ਹਿੱਸਿਆਂ ਵਿੱਚ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਭਾਰੀ ਬਾਰਿਸ਼ ਆ ਉਹ ਹੋਣ ਦੀ ਸੰਭਾਵਨਾ ਜਾਪ ਰਹੀ ਹੈ। ਕੁਝ ਥਾਂ ਤੀਬਰ ਬਾਰਿਸ਼ ਹੋਵੇਗੀ, ਕਿਉਂਕਿ ਪੱਛਮੀ ਬੰਗਾਲ ਉੱਤੇ ਮੌਜੂਦਾ ਡਬਲਿਊ ਐਲ ਪੀ ਏ ਦਾ ਮੌਨਸੂਨ ਟਰਾਫ ਧੁਰੇ ਦੇ ਨਾਲ ਨਾਲ ਮਿਲ ਕੇ ਅੱਗੇ ਦੇਸ਼ ਦੇ ਅੰਦਰੂਨੀ ਹਿੱਸਿਆਂ ਵੱਲ ਵਧਣ ਦੀ ਉਮੀਦ ਆ ਜਿਹੜੀ ਉਹ ਵਧਾ ਰਿਹਾ ਹੈ। ਤੇ ਹਾਲਾਤ ਅਨੁਕੂਲ ਹੋਣ ਦੇ ਨਾਲ ਨਾਲ ਬਾਰਿਸ਼ ਵੀ ਕਾਫੀ ਤੇਜ਼ ਹੋ ਸਕਦੀ ਹੈ ਅਤੇ ਉੱਨੀ ਤੋਂ ਪੱਚੀ ਜੂਨ ਵਿਚਾਲੇ ਮਾਨਸੂਨ ਕੇਂਦਰੀ ਭਾਰਤ ਸਮੁੱਚੇ ਅਤੇ ਉੱਤਰ ਭਾਰਤ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਆਪਣੇ ਲਪੇਟ ਦੇ ਵਿੱਚ ਲੈ ਲਊਗੀ। ਯਾਨੀ ਕਿ ਆਉਣ ਵਾਲੇ ਵੀਹ ਤਰੀਕ ਤੋਂ ਲੈ ਕੇ ਪੱਚੀ ਤਰੀਕ ਦੇ ਵਿੱਚ ਵਿੱਚ ਜਿਹੜੀ ਮੌਨਸੂਨ ਆ ਉਹ ਪਹੁੰਚ ਜੂਗੀ ਤੇ ਉਸ ਤੋਂ ਬਾਅਦ ਫਿਰ ਤੀਹ ਤਰੀਕ ਤੱਕ ਮੀਂਹਾਂ ਦਾ ਜਿਹੜਾ ਦੌਰ ਆ ਉਹ ਜਾਰੀ ਰਹੂਗਾ। ਕੁਝ ਖੇਤਰਾਂ ਦੇ ਵਿੱਚ ਮੀਂਹ ਰੁਕ ਰੁਕ ਕੇ ਉਹ ਪੈਂਦੇ ਰਹਿਣਗੇ, ਇਹ ਨਹੀਂ ਹੈਗਾ ਕਿ ਲਗਾਤਾਰ ਹੀ ਮੀਂਹ ਪਊਗਾ। ਸਿਰਫ ਤਿੰਨ ਤੋਂ ਚਾਰ ਜਾਂ ਦੋ ਜਿਹੜੇ ਮੀਂਹ ਨੇ ਉਹ ਭਾਰੀ ਜਿਹੜੇ ਵੱਟਾਂ ਤੋੜ ਹੋਣਗੇ, ਯਾਨੀ ਕਿ ਪਾਣੀ ਜਿਹੜਾ ਪੂਰਾ ਤੇਜ਼ ਚੱਲਦਾ ਹੋਇਆ ਨਜ਼ਰ ਆਊਗਾ ਉਹਨਾਂ ਦੋਨਾਂ ਮੀਂਹਾਂ ਦੇ ਨਾਲ, ਕਿਉਂਕਿ ਮੌਨਸੂਨ ਹੈ ਜਿਹੜੀ ਉਹ ਜਦੋਂ ਵੀ ਆਉਂਦੀ ਆ ਤਾਂ ਚੰਗਾ ਮੀਂਹ ਲੈ ਕੇ ਵੀ ਆਉਂਦੀ ਆ। ਦੋ ਮੀਂਹ ਚੰਗੇ ਲੱਗਣਗੇ, ਬਾਕੀ ਟੁੱਟਵੇਂ ਰੂਪ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਉਹ ਵੀਹ ਤੋਂ ਲੈ ਕੇ ਪੱਚੀ ਤੀਹ ਤਰੀਕ ਦੇ ਵਿੱਚ ਵਿੱਚ ਹੋਣਗੀਆਂ। ਮੌਨਸੂਨ ਆਪਣੇ ਪੰਜਾਬ ਦੇ ਵਿੱਚ ਭਾਰਤ ਦੇ ਹਰਿਆਣੇ ਦੇ ਵਿੱਚ ਤੇ ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਤੇ ਉਸ ਤੋਂ ਬਾਅਦ ਦਿੱਲੀ ਦੇ ਵਿੱਚ, ਯੂਪੀ ਐਮਪੀ ਦੇ ਵਿੱਚ ਤੇ ਹਿਮਾਚਲ ਤੇ ਜੰਮੂ ਦੇ ਵਿੱਚ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਪਹੁੰਚ ਰਹੀ ਹੈ ਦੋਸਤੋ, ਐਕਟਿਵ ਹੋ ਚੁੱਕੀ ਹੈ, ਨੇੜੇ ਲੱਗ ਚੁੱਕੀ ਹੈ ਰਾਜਸਥਾਨ ਦੇ ਵਿੱਚ। ਹੋ ਸਕਦਾ ਅੱਜ ਰਾਤ ਨੂੰ ਐਂਟਰੀ ਹੋ ਜਾਵੇ ਉੱਥੇ ਤੇ ਇਹ ਅੱਗੇ ਵੱਲ ਨੂੰ ਵੱਧਦੀ ਹੋਈ ਦਿੱਲੀ, ਹਰਿਆਣਾ, ਰਾਜਸਥਾਨ ਤੇ ਯੂਪੀ ਐਮਪੀ ਦੇ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਕਰਦੀ ਹੋਈ ਪੰਜਾਬ ਦੇ ਵਿੱਚ ਵੀਹ ਤੋਂ ਲੈ ਕੇ ਪੱਚੀ ਤਰੀਕ ਦੇ ਵਿੱਚ ਵਿੱਚ ਜਿਹੜੀ ਐਂਟਰੀ ਕਰ ਜੂਗੀ। ਮਾਝੇ ਦੇ, ਦੁਆਬੇ ਦੇ, ਪੁਆਧ ਦੇ ਤੇ ਮਾਲਵੇ ਦੇ ਖੇਤਰਾਂ ਨੂੰ ਜਿਹੜੀ ਕਵਰ ਕਰੂਗੀ ਤੇ ਕੁਝ ਖੇਤਰ ਜਿਵੇਂ ਅੱਜ ਵਾਂਝੇ ਰਹੇ ਪੱਛਮੀ ਰਾਜ, ਪੱਛਮੀ ਇਲਾਕਿਆਂ ਦੇ, ਤੇ ਉਹਨਾਂ ਦੇ ਵਿੱਚ ਜਿਵੇਂ ਗੁਰਦਾਸਪੁਰ ਹੋ ਗਿਆ, ਤਰਨਤਾਰਨ ਸਾਹਿਬ ਹੋ ਗਿਆ, ਕਪੂਰਥਲਾ, ਮੋਗਾ ਜਾਂ ਫਿਰੋਜ਼ਪੁਰ ਦੇ ਇਲਾਕੇ, ਫਾਜ਼ਿਲਕਾ, ਅਬੋਹਰ ਦੇ ਇਲਾਕੇ ਜਿਹੜੇ ਜਿਹੜੇ ਕਿ ਅੱਜ ਵੀ ਮੀਂਹ ਤੋਂ ਵਾਂਝੇ ਰਹੇ ਨੇ, ਉੱਥੇ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਈਆਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਹੋਣ ਦੀ ਪੂਰੀ ਪੂਰੀ ਉਮੀਦ ਜਾਪ ਰਹੀ ਹੈ ਦੋਸਤੋ। ਯਾਨੀ ਕਿ ਮੌਨਸੂਨ ਦੇ ਸੀਜ਼ਨ ਦੇ ਵਿੱਚ ਚਾਰ ਜਾਂ ਤਿੰਨ ਮੀਂਹ ਨੇ ਜਿਹੜੇ ਉਹ ਭਾਰੀ ਲੱਗਣਗੇ ਤੇ ਬਾਕੀ ਮੀਂਹ ਨੇ ਜਿਹੜੇ ਉਹ ਹਲਕੇ ਹੀ ਲੱਗਣਗੇ। ਜਿਵੇਂ ਅੱਜ ਪਟਿਆਲੇ ਪੈ ਗਿਆ, ਕੱਲ੍ਹ ਨੂੰ ਲੁਧਿਆਣੇ ਪੈ ਗਿਆ ਜਾਂ ਲੁਧਿਆਣੇ ਪਟਿਆਲੇ ਪੈ ਗਿਆ, ਸ੍ਰੀ ਫਤਿਹਗੜ੍ਹ ਸਾਹਿਬ ਪੈ ਗਿਆ, ਇਸ ਤਰ੍ਹਾਂ ਮੀਂਹਾਂ ਦਾ ਜਿਹੜਾ ਦੌਰ ਉਹ ਜਾਰੀ ਰਹੂਗਾ। ਤੇ ਥੋੜ੍ਹਾ ਜਿਹਾ ਜਿਹੜਾ ਮੌਨਸੂਨ ਦੇ ਸੀਜ਼ਨ ਦੇ ਵਿੱਚ ਮੀਂਹ ਘੱਟ ਲੱਗਣ ਦੀ ਸੰਭਾਵਨਾ ਉਹ ਮਾਝੇ ਦੇ ਇਲਾਕਿਆਂ ਦੇ ਵਿੱਚ, ਯਾਨੀ ਕਿ ਗੁਰਦਾਸਪੁਰ ਜਾਂ ਪਠਾਨਕੋਟ ਦੇ ਕੁਝ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਜਲੰਧਰ, ਮੋਗਾ, ਕਪੂਰਥਲਾ, ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੇ ਜਿਹੇ ਮੀਂਹ ਘੱਟ ਲੱਗਣ ਦੀ ਸੰਭਾਵਨਾ। ਪਰੰਤੂ ਜਿਹੜੇ ਨਵਾਂ ਸ਼ਹਿਰ, ਹੁਸ਼ਿਆਰਪੁਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ, ਚੰਡੀਗੜ੍ਹ, ਮੋਹਾਲੀ, ਪਟਿਆਲਾ, ਸਰਾ ਸ੍ਰੀ ਫਤਿਹਗੜ੍ਹ ਸਾਹਿਬ, ਲੁਧਿਆਣੇ ਦੇ ਖੇਤਰ ਨੇ, ਇਹਨਾਂ ਦੇ ਵਿੱਚ ਥੋੜ੍ਹੇ ਜਿਹੇ ਮੀਂਹ ਨੇ ਜਿਹੜੇ ਉਹ ਤੇਜ਼ ਲੱਗਣ ਦੀ ਜਿਹੜੀ ਜ਼ਿਆਦਾ ਪੈਣ ਦੀ ਜਿਹੜੀ ਪੂਰੀ ਉਮੀਦ ਆ ਜਿਹੜੀ ਉਹ ਜਾਪ ਰਹੀ ਹੈ। ਦੋਸਤੋ, ਇਸ ਸਿਸਟਮ ਦੀ ਅਪਡੇਟ ਹਰ ਰੋਜ਼ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰਦੇ ਰਿਹਾ ਕਰਾਂਗੇ, ਵੀਡੀਓ ਬਣਾ ਕੇ ਸਾਂਝੀ ਕਰਦੇ ਰਹਾਂਗੇ ਕਿ ਕਿੱਥੇ ਕੁ ਸਿਸਟਮ ਪਹੁੰਚਿਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਕੇ ਰੱਖਿਓ। ਤੇ ਦੂਜਾ, ਜਿਹੜੇ ਦੋਸਤ ਮਿੱਤਰ ਉੱਤਰਾਖੰਡ ਜਾਂ ਹੋਰ ਵੀ ਕਿਤੇ ਪਹਾੜੀ ਇਲਾਕਿਆਂ ਦੇ ਵਿੱਚ ਹੁਣ ਜਾਣਗੇ ਤਾਂ ਉਹ ਥੋੜ੍ਹਾ ਜਿਹਾ ਸਾਵਧਾਨੀ ਦੇ ਨਾਲ ਜਾਣ ਜਾਂ ਜਾਣ ਤੋਂ ਗੁਰੇਜ਼ ਕਰਨ, ਕਿਉਂਕਿ ਸਾਡੀ ਬੇਨਤੀ ਮੰਨ ਲਓ ਭਾਵੇਂ ਅਪੀਲ ਮੰਨ ਲਓ, ਕਿਉਂਕਿ ਜਿਹੜਾ ਮੌਨਸੂਨ ਦਾ ਸੀਜ਼ਨ ਆ ਉਹ ਸ਼ੁਰੂ ਹੋ ਚੁੱਕਿਆ, ਤਾਂ ਇਹਦੇ ਵਿੱਚ ਮੀਂਹ ਨੇ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਤੇਜ਼ ਪੈਣਗੇ, ਤਾਂ ਉੱਥੇ ਬੱਦਲ ਫਟਣ ਵਰਗੀਆਂ ਘਟਨਾਵਾਂ ਜਾਂ ਪਹਾੜ ਖਿਸਕਣ ਦੀਆਂ ਘਟਨਾਵਾਂ ਅਚਨਚੇਤ ਹੁੰਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਵਿੱਚ ਮਾਲੀ ਤੇ ਜਾਨੀ ਨੁਕਸਾਨ ਹੋ ਜਾਂਦਾ। ਮੀਂਹਾਂ ਦਾ ਦੌਰ ਸ਼ੁਰੂ ਹੋਣ ਤੋਂ ਬਾਅਦ ਜਿਹੜੇ ਅਜਿਹੇ ਸਿਸਟਮ ਨੇ ਉਹ ਬਣ ਜਾਂਦੇ ਨੇ। ਤਾਂ ਕੋਸ਼ਿਸ਼ ਕਰੋ, ਕਿਉਂਕਿ ਆਪਾਂ ਕੁਦਰਤੀ ਹੋਇਆ ਇਹ, ਆਪਾਂ ਜੂਨ ਮਹੀਨੇ ਦੇ ਇਸ ਮਹੀਨੇ ਦੇ ਐਂਡ ਦੇ ਵਿੱਚ ਜਾਣ ਲੱਗ ਜਾਂਦੇ ਹਾਂ। ਉਹ ਕਾਰਨ ਕੀ ਹੁੰਦਾ? ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਹੁੰਦੀਆਂ ਨੇ, ਆਪਾਂ ਕਹਿੰਦੇ ਪਹਾੜੀ ਇਲਾਕੇ ਵਿੱਚ ਘੁੰਮ ਆਈਏ, ਗਰਮੀ ਹੈ ਜਿਹੜੀ ਉਸ ਤੋਂ ਰਾਹਤ ਮਿਲ ਜੂਗੀ। ਪਰੰਤੂ ਦੋਸਤੋ, ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਹੁਣ ਮੀਂਹਾਂ ਦਾ ਦੌਰ ਆ ਉਹ ਲਗਾਤਾਰ ਥੋੜ੍ਹਾ ਜਿਹਾ ਤੇਜ਼ ਹੋ ਜਾਊਗਾ ਮੌਨਸੂਨ ਦਾ ਸੀਜ਼ਨ ਹੋਣ ਦੇ ਕਾਰਨ। ਤਾਂ ਉੱਥੇ ਥੋੜ੍ਹੀਆਂ ਜਿਹੀਆਂ ਪਹਾੜੀ ਇਲਾਕਿਆਂ ਦੇ ਵਿੱਚ ਪਹਾੜ ਜਾਂ ਆਪਾਂ ਕਹਿ ਸਕਦੇ ਹਾਂ ਬੱਦਲ ਫਟਣ ਦੀਆਂ ਘਟਨਾਵਾਂ ਹੋਣ ਦੇ ਕਾਰਨ ਮੀਂਹਾਂ ਦਾ ਜਿਹੜਾ ਥੋੜ੍ਹਾ ਜਿਹਾ ਨਦੀਆਂ ਨਾਲੇ ਭਰ ਜਾਂਦੇ ਨੇ ਤੇ ਇਸ ਦੇ ਵਿੱਚ ਥੋੜ੍ਹਾ ਜਿਹਾ ਰਿਸਕ ਰਹਿ ਜਾਂਦਾ। ਇਸ ਕਰਕੇ ਬੇਨਤੀ ਮੰਨ ਲਓ ਭਾਵੇਂ ਸਾਡੀ, ਭਾਵੇਂ ਅਸੀਂ ਅਪੀਲ ਕਹਿ ਦਈਏ ਕਰ ਰਹੇ ਹਾਂ ਤੁਹਾਨੂੰ। ਤੇ ਬਾਕੀ ਮੌਸਮ ਹੈ ਜਿਹੜਾ ਪੰਜਾਬ ਦਾ ਹੁੰਮਸ ਭਰੀ ਗਰਮੀ ਵਾਲਾ ਅੱਜ ਵੀ ਬਣਿਆ ਰਹੂ ਰਾਤ ਨੂੰ, ਤੇ ਕੱਲ੍ਹ ਨੂੰ ਵੀ ਜ਼ਿਆਦਾ ਹੋਊਗਾ, ਪਰਸੋਂ ਨੂੰ ਵੀਹ ਤਰੀਕ ਨੂੰ ਵੀ। ਤੇ ਕੱਲ੍ਹ ਨੂੰ ਥੋੜ੍ਹੇ ਜਿਹੇ ਤਾਪਮਾਨ ਵਧਣਗੇ ਇੱਕ ਦੋ ਡਿਗਰੀ ਤੇ ਪਰਸੋਂ ਨੂੰ ਵੀ ਵਧਣਗੇ। ਪਰਸੋਂ ਨੂੰ ਦੁਪਹਿਰ ਤੋਂ ਬਾਅਦ ਮੀਂਹਾਂ ਦਾ ਦੌਰ ਜਿਹੜਾ ਸ਼ੁਰੂ ਹੋ ਜਾਊਗਾ ਤੇ ਫਿਰ ਟੁੱਟਵੇਂ ਰੂਪ ਦੇ ਵਿੱਚ ਹੋ ਸਕਦਾ ਕੱਲ੍ਹ ਨੂੰ ਵੀ, ਕਿਉਂਕਿ ਨਮੀ ਵਾਲੀਆਂ ਹਵਾਵਾਂ ਪੂਰਬੀ ਚੱਲ ਰਹੀਆਂ ਨੇ। ਜਦੋਂ ਧੁੱਪ ਲੱਗੂਗੀ, ਧਰਤੀ ਤੇ ਪਾਣੀ ਰਸਿਆ ਹੋਇਆ, ਕਿਉਂਕਿ ਜੀਰੀਆਂ ਦਾ ਸੀਜ਼ਨ ਚੱਲ ਰਿਹਾ, ਜੀਰੀ ਲੱਗ ਚੁੱਕੀ ਹੈ, ਤਾਂ ਉਹ ਭਾਫ ਦੇ ਰੂਪ ਵਿੱਚ ਉੱਪਰ ਉੱਠੂਗਾ ਤੇ ਦੁਪਹਿਰ ਤੋਂ ਬਾਅਦ ਜਿਹੜੇ ਬੱਦਲ ਉਹ ਬਣਨੇ ਸ਼ੁਰੂ ਹੋ ਜਾਣਗੇ ਤੇ ਉੱਚੇ ਜਿਹੇ ਬੱਦਲ ਬਣ ਕੇ ਜਿਵੇਂ ਅੱਜ ਦੁਪਹਿਰ ਤੋਂ ਬਾਅਦ ਮੀਂਹ ਜਾਂ ਕਿਤੇ ਕਿਤੇ ਕਿਣਮਣ ਕਣੀ ਜਾਂ ਛਿੱਟਾ ਸਰਾਟਾ ਜਾਂ ਪਿਆ, ਇਸ ਤਰ੍ਹਾਂ ਮੀਂਹ ਪਊਗਾ। ਦੋਸਤੋ, ਜਿਵੇਂ ਅੱਜ ਸਵੇਰ ਦੇ ਸਮੇਂ ਅਸੀਂ ਤੁਹਾਨੂੰ ਲਾਈਵ ਵੀਡੀਓ ਦਿਖਾ ਕੇ ਗਏ ਸੀ ਕਿ ਮੀਂਹ ਪੈ ਰਿਹਾ ਤੇ ਪਟਿਆਲੇ ਪਹੁੰਚੇ ਤਾਂ ਪਟਿਆਲੇ ਮੀਂਹ ਨਹੀਂ ਸੀ ਸ਼ਹਿਰ ਦੇ ਉਰਲੇ ਪਾਸੇ, ਤੇ ਪਰਲੇ ਪਾਸੇ ਗਏ ਸ਼ਹਿਰ ਦੇ ਤਾਂ ਪਰਲੇ ਪਾਸੇ ਫੇਰ ਮੀਂਹ ਪਿਆ ਵਾ ਸੀ। ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣਗੀਆਂ ਤਾਂ ਹੀ ਹੁੰਮਸ ਤੇ ਗਰਮੀ ਵਧੀ ਹੋਈ ਆ। ਜੇਕਰ ਇਹ ਇਕੱਠਾ ਮੀਂਹ ਪੈ ਜੇ ਸਾਰੇ ਇਲਾਕਿਆਂ ਦੇ ਵਿੱਚ ਤਾਂ ਅਸੀਂ ਕਹਿ ਸਕਦੇ ਹਾਂ ਗਰਮੀ ਤੋਂ ਰਾਹਤ ਮਿਲ ਜੂ। ਪਰੰਤੂ ਮੀਂਹ ਥੋੜ੍ਹਾ ਜਿਹਾ ਜਿਹੜੇ ਦੋ ਤਿੰਨ ਮੀਂਹ ਪੈਣਗੇ, ਭਾਰੀ ਮੀਂਹ ਪੈਣਗੇ, ਤਾਂ ਉਹਨਾਂ ਦੇ ਨਾਲ ਆਪਾਂ ਨੂੰ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੂਗੀ। ਵੀਹ ਤਰੀਕ ਤੋਂ ਲੈ ਕੇ ਤੀਹ ਤਰੀਕ ਜਾਂ ਆਪਾਂ ਕਹਿ ਸਕਦੇ ਹਾਂ ਇੱਕੀ ਤਰੀਕ ਤੋਂ ਲੈ ਕੇ ਜਾਂ ਬਾਈ ਤਰੀਕ ਤੋਂ ਲੈ ਕੇ ਤੀਹ ਤਰੀਕ ਦੇ ਵਿੱਚ ਤਾਪਮਾਨ ਨੇ ਜਿਹੜੇ ਉਹ ਤੀਹ ਬੱਤੀ ਡਿਗਰੀ ਤੋਂ ਲੈ ਕੇ ਛੱਤੀ ਡਿਗਰੀ ਦੇ ਸੈਂਤੀ ਡਿਗਰੀ ਦੇ ਕਰੀਬ ਪਹੁੰਚਣਗੇ, ਤਾਂ ਤਾਪਮਾਨਾਂ ਦੇ ਵਿੱਚ ਗਿਰਾਵਟ ਆਊਗੀ, ਥੋੜ੍ਹਾ ਜਿਹਾ ਮੌਸਮ ਸੁਹਾਵਣਾ ਜਿਹਾ ਹੋ ਜਾਊਗਾ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਮੌਨਸੂਨ ਦੇ ਬਣ ਜਾਊਗਾ। ਤੇ ਇਹ ਹੁਣ ਪੰਦਰਾਂ ਸਤੰਬਰ ਤੱਕ ਮੌਨਸੂਨ ਦਾ ਸੀਜ਼ਨ ਚੱਲਦਾ ਰਹੂਗਾ। ਇਹਦੇ ਵਿੱਚ ਕਦੇ ਮੀਂਹ ਆ ਗਿਆ, ਕਦੇ ਹਟ ਗਿਆ, ਕਦੇ ਹੁੰਮਸ ਬਣ ਗਈ, ਕਦੇ ਗਰਮੀ ਬਣ ਗਈ। ਦੋਸਤੋ, ਇਸ ਤਰ੍ਹਾਂ ਜਿਹੜਾ ਇਹ ਸਿਸਟਮ ਚੱਲਦੇ ਰਹਿਣਗੇ ਤੇ ਹਰ ਰੋਜ਼ ਤੁਹਾਨੂੰ ਅਪਡੇਟ ਦਿੰਦੇ ਰਿਹਾ ਕਰਾਂਗੇ। ਤੇ ਅਲਰਟ ਆ ਜਿਹੜਾ ਉਹ ਜ਼ਿਆਦਾਤਰ ਹੁਣ ਮੌਨਸੂਨ ਦੇ ਸੀਜ਼ਨ ਦੇ ਵਿੱਚ ਹੀ ਹੋਊਗਾ, ਜਿਹੜਾ ਕਿ ਜ਼ਿਆਦਾਤਰ ਪੁਆਧ ਦੇ ਇਲਾਕੇ ਜਿਵੇਂ ਪਹਾੜੀ ਇਲਾਕੇ ਦੇ ਨਾਲ ਲੱਗਦੇ ਇੱਧਰੋਂ ਸ਼ੁਰੂ ਹੁੰਦਾ ਹੋਇਆ, ਮਾਲਵੇ ਦੇ ਖੇਤਰ ਪੂਰਬੀ ਇਹਨਾਂ ਦੇ ਵਿੱਚੋਂ ਸ਼ੁਰੂ ਹੁੰਦਾ ਹੋਇਆ ਮੀਂਹ ਅੱਗੇ ਵੱਲ ਨੂੰ ਵਧੂਗਾ। ਥੋੜ੍ਹੇ ਜਿਹੇ ਘੱਟ ਚਾਂਸ ਨੇ ਜਿਹੜੇ ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ ਜਾਂ ਪਠਾਨਕੋਟ ਦੇ ਕੁਝ ਖੇਤਰ ਹੋ ਗਏ, ਤੇ ਉਸ ਤੋਂ ਬਾਅਦ ਤਰਨਤਾਰਨ ਸਾਹਿਬ ਦੇ ਕੁਝ ਖੇਤਰ ਹੋ ਗਏ ਜਾਂ ਜਲੰਧਰ ਦੇ, ਕਪੂਰਥਲੇ ਦੇ, ਮੋਗੇ ਦੇ, ਇਹਨਾਂ ਦੇ ਥੋੜ੍ਹੇ ਜਿਹੇ ਮੀਂਹ ਜਿਹੜੇ ਘੱਟ ਪੈਣ ਦੀ ਪੂਰੀ ਜਿਹੜੀ ਉਮੀਦ ਆ ਜਾਪ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਬਾਕੀ ਦੱਖਣੀ ਕੁਦਰਤ ਦੇ ਰੰਗ ਨੇ ਦੋਸਤੋ, ਹੋ ਸਕਦਾ ਉੱਧਰ ਵੱਧ ਪੈ ਜੇ, ਦੂਸਰੀ ਸਾਈਡ ਘੱਟ ਜੇ, ਇਹ ਕੁਦਰਤ ਦੇ ਹੱਥ ਵੱਸ ਹੈ ਵੀ ਕਿੱਧਰਲੀ ਸਾਈਡ ਮੀਂਹ ਦੀਆਂ ਕਾਰਵਾਈਆਂ ਜ਼ਿਆਦਾ ਕਰਨੀਆਂ ਨੇ। ਪਰੰਤੂ ਤੁਹਾਨੂੰ ਇਹ ਜਾਣਕਾਰੀ ਦੇ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਮੀਂਹਾਂ ਦਾ ਅਲਰਟ ਆ ਜਿਹੜਾ ਉਹ ਜਾਰੀ ਹੋ ਜਾਊਗਾ। ਤੇ ਫਿਲਹਾਲ ਹਜੇ ਕੋਈ ਵੀ ਅਲਰਟ ਨਹੀਂ ਦੋ ਦਿਨ, ਕੱਲ੍ਹ ਨੂੰ ਤੇ ਪਰਸੋਂ ਨੂੰ, ਕਿਉਂਕਿ ਦੋ ਦਿਨ ਮੌਸਮ ਠੀਕ ਠਾਕ, ਦੁਪਹਿਰ ਤੋਂ ਬਾਅਦ ਬੱਦਲ ਬੁੱਦਲ ਬਣ ਜਾਣ ਤਾਂ ਮੀਂਹ ਦੀ ਕਾਰਵਾਈ ਹੋ ਸਕਦੀ ਹੈ। ਬਾਕੀ ਮੌਸਮ ਠੀਕ ਠਾਕ ਰਹਿਣ ਦੀ ਉਮੀਦ ਆ। ਕਿਤੇ ਕਿਤੇ ਮੀਂਹ ਦੀ ਕਾਰਵਾਈ ਹੋਈ ਤਾਂ ਜ਼ਰੂਰ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰ ਦੇਵਾਂਗੇ। ਤੇ ਦੋਸਤੋ, ਅਪਡੇਟ ਇਹ ਆ ਕਿ ਜਿਹੜਾ ਅੱਜ ਦਿਨ ਵੇਲੇ ਮੀਂਹ ਦੇਖਿਆ ਆਪਾਂ ਟੁੱਟਵਾਂ, ਉਹ ਰਾਤ ਨੂੰ ਨਹੀਂ ਹੈਗਾ। ਰਾਤ ਨੂੰ ਸਿਰਫ ਬੱਦਲਾਂ ਦੀ ਆਵਾਜਾਈ ਕਿਤੇ ਕਿਤੇ ਰਹੂਗੀ ਤੇ ਹੁਮਸ ਤੇ ਗਰਮੀ ਉਹ ਬਣ ਚੁੱਕੀ ਹੈ। ਤੇ ਉਸ ਤੋਂ ਬਾਅਦ ਫਿਰ ਸਵੇਰ ਦੇ ਸਮੇਂ ਬੱਦਲ ਟੁੱਟਵੇਂ ਜੇ ਬਣਨਗੇ, ਤਾਂ ਜੇਕਰ ਕੋਈ ਅਚਾਨਕ ਮੀਂਹ ਦੀ ਕਾਰਵਾਈ ਆਉਂਦੀ ਹੈ ਸਵੇਰ ਦੇ ਸਮੇਂ ਤਾਂ ਲਾਈਵ ਹੋ ਕੇ ਦਿਖਾ ਦੇਵਾਂਗੇ। ਫਿਲਹਾਲ ਕੋਈ ਵੀ ਅਪਡੇਟ ਨਹੀਂ ਹੈਗੀ ਮੀਂਹ ਬਾਰੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਇਹ ਜਾਣਕਾਰੀ ਦੇ ਦਈਏ ਨਦੀਆਂ ਨਾਲਿਆਂ ਬਾਰੇ, ਕਿਉਂਕਿ ਅਫਵਾਹਾਂ ਬਹੁਤ ਆਉਣਗੀਆਂ, ਅਫਵਾਹਾਂ ਤੋਂ ਸੁਚੇਤ ਰਹੋ। ਫਿਲਹਾਲ ਜਿਹੜੇ ਪੰਜਾਬ ਦੇ ਨਦੀਆਂ ਨਾਲੇ ਨੇ ਜਾਂ ਦਰਿਆ ਨੇ, ਉਹ ਕੋਈ ਜ਼ਿਆਦਾ ਭਰੇ ਵੇ ਨਹੀਂ ਹੈਗੇ, ਕੋਈ ਜ਼ਿਆਦਾ ਪਾਣੀ ਨਹੀਂ ਉਹਨਾਂ ਦੇ ਵਿੱਚ, ਉਹ ਸਿਰਫ ਨਾਰਮਲ ਚੱਲ ਰਹੇ ਨੇ। ਤੇ ਜਦੋਂ ਅਲਰਟ ਆਉਂਦਾ, ਪ੍ਰਸ਼ਾਸਨ ਵੱਲੋਂ ਕੋਈ ਅਲਰਟ ਦੀ ਅਪਡੇਟ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਜਾਂ ਸਾਡੇ ਵੱਡੇ ਜਿਹੜੇ ਵੀਰ ਮੌਸਮ ਦੀ ਵੈਦਰ ਮੌਸਮ ਦੀ ਵੈਦਰ ਵਾਲੇ ਨੇ, ਉਹ ਜਾਣਕਾਰੀ ਦਿੰਦੇ ਰਹਿੰਦੇ ਨੇ ਇਸ ਚੀਜ਼ ਦੀ, ਜਾਂ ਹੋਰ ਵੀ ਕਈ ਗੁਰਵਿੰਦਰ ਸਿੰਘ ਜੀ ਸਿੱਧੂ ਸਾਹਿਬ, ਜਾਂ ਹੋਰ ਵੀ ਮੇਰਾ ਕਿਸਾਨ ਮੇਰੀ ਖੇਤੀ ਵਾਲੇ ਬਾਈ ਜੀ, ਉਹ ਕਈ ਹੋਰ ਵੀ ਨੇ, ਬਲਤੇਜ ਸਿੰਘ ਮਾਨ ਜੀ ਜਿਹੜੇ ਕਿ ਮੌਸਮ ਪੰਜਾਬ ਦਾ ਚੈਨਲ ਵਾਲੇ ਨੇ, ਉਹਨਾਂ ਵੱਲੋਂ ਵੀ ਇਹ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ ਤੇ ਅਸੀਂ ਵੀ ਉਹਨਾਂ ਦੀਆਂ ਜਾਣਕਾਰੀਆਂ ਦੇ ਤਹਿਤ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾਉਂਦੇ ਰਹਿੰਦੇ ਹਾਂ ਕਿ ਨਦੀਆਂ ਨਾਲਿਆਂ ਦੇ ਜਿਹੜਾ ਪਾਣੀ ਆ ਉਹ ਵਧੂਗਾ ਉਦੋਂ ਜਦੋਂ ਅਸੀਂ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਹੋਣਗੇ। ਫਿਲਹਾਲ ਮੌਸ ਜਿਹੜਾ ਪਾਣੀ ਦਾ ਪੱਧਰ ਠੀਕ ਠਾਕ ਹੈ, ਸਹੀ ਚੱਲ ਰਿਹਾ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਵਿਊਆਂ ਦੇ ਚੱਕਰਾਂ 'ਚ ਅਫਵਾਹਾਂ ਵਾਲੇ ਬਹੁਤ ਆਉਣਗੇ, ਥੰਬਨੇਲ ਬਹੁਤ ਲੱਗੇ ਹੋਏ ਹੋਣਗੇ, ਹੜ੍ਹ, ਭਾਰੀ ਝੱਖੜ, ਤੂਫਾਨ, ਮੀਂਹ, ਹਨੇਰੀ, ਇਸ ਤਰ੍ਹਾਂ ਦੇ ਥੰਬਨੇਲ ਲੱਗੇ ਹੋਏ ਜ਼ਰੂਰ ਤੁਹਾਨੂੰ ਮਿਲਦੇ ਦੇਖਣ ਦੇਖਣ ਨੂੰ ਮਿਲਣਗੇ। ਪਰੰਤੂ ਜੋ ਅਪਡੇਟ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਅਪਡੇਟ ਦੇ ਮੁਤਾਬਕ ਜਾਂ ਪ੍ਰਾਈਵੇਟ ਸੰਸਥਾ ਦੇ ਸੈਟਲਾਈਟਾਂ ਦੇ ਮੁਤਾਬਕ ਕਿ ਮੀਂਹਾਂ ਦਾ ਦੌਰ ਕਿੰਨਾ ਕੁ ਸ਼ੁਰੂ ਹੋਊਗਾ, ਕਿੰਨੀ ਕੁ ਅਪਡੇਟ ਆ, ਉਸ ਦੇ ਮੁਤਾਬਕ ਜਾਣਕਾਰੀ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰਦੇ ਹਾਂ ਦੋਸਤੋ, ਲਾਈਵ ਹੁੰਦੇ ਰਹਿੰਦੇ ਹਾਂ। ਤੇ ਜੇਕਰ ਵਧੀਆ ਲੱਗਦੀ ਆ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾ ਦਿਓ, ਘੰਟੀ ਵਾਲਾ ਬਟਨ ਦਬਾ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਸਪੋਰਟ ਜ਼ਰੂਰ ਕਰਿਓ। ਤੇ ਕਮੈਂਟ ਦੇ ਵਿੱਚ, ਕਮੈਂਟ ਬਾਕਸਾਂ ਦੇ ਵਿੱਚ ਤੁਹਾਡੇ ਇਲਾਕੇ ਦੇ ਮੌਸਮ ਦੀ ਵੀਡੀਓ ਜ਼ਰੂਰ ਭੇਜਿਆ ਕਰੋ। ਇਹ ਵਾਰ-ਵਾਰ ਬੇਨਤੀ ਕਰਦੇ ਆ ਰਹੇ ਹਾਂ, ਕਿਉਂਕਿ ਇਹਦੇ ਨਾਲ ਇਹ ਹੁੰਦਾ ਕਿ ਜਿੱਥੇ ਤੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਉਹ ਦੋਸਤਾਂ ਮਿੱਤਰਾਂ ਤੱਕ ਜਾਣਕਾਰੀ ਜਿਹੜੀ ਸ਼ੇਅਰ ਕੀਤੀ ਜਾਂਦੀ ਹੈ।
ਤਾਂ ਉਹਦੇ ਵਿੱਚ ਜਿਹੜਾ ਹਰੇਕ ਸਿਸਟਮ ਦੱਸਿਆ ਜਾਂਦਾ। ਤੇ ਸਾਡੇ ਲਵੇ ਸਾਡੇ ਬਾਈ ਗੁਰਵਿੰਦਰ ਸਿੰਘ ਜੀ ਵੱਲੋਂ ਮੈਸੇਜ ਆ ਚੁੱਕਿਆ, ਜੂਨ ਮਹੀਨੇ ਲੱਗ ਰਿਹਾ ਮੀਸੋ ਪੰਜ ਸੇ ਫੇਸ ਦੇ ਚੱਲਦਾ ਜ਼ਿਆਦਾ ਮੀਂਹ, ਦੇਸ਼ ਦੇ ਉੱਤਰ ਸਾਈਡ ਮਾਨਸੂਨ ਰੇਖਾ ਵੱਲ ਵੱਧ ਰਹੀ ਆਊਟਲੁੱਕ। ਉੱਤਰ ਵਾਲੀ ਸਾਈਡ ਜਿਹੜਾ ਇਹਨਾਂ ਵੱਲੋਂ ਅਪਡੇਟ ਦਿੱਤੀ ਗਈ ਹੈ ਕਿ ਉੱਤਰ ਵਾਲੀ ਸਾਈਡ ਜਿਹੜੇ ਮੀਂਹ ਦੇ ਜ਼ਿਆਦਾ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਮੌਨਸੂਨ ਦੀ ਆਊਟਲੁੱਕ ਆ ਉਹ ਉੱਤਰ ਵਾਲੀ ਸਾਈਡ ਨੂੰ ਜ਼ਿਆਦਾ ਹੈ ਤੇ ਉਹਦੀ ਅਪਡੇਟ ਜਿਹੜੀ ਉਹਨਾਂ ਵੱਲੋਂ ਦੇ ਦਿੱਤੀ ਗਈ ਤੇ ਦੂਜਾ ਫਿਰ ਮੈਸੇਜ ਉਹਨਾਂ ਵੱਲੋਂ ਭੇਜ ਦਿੱਤਾ ਗਿਆ। ਤੇ ਹਾਂ ਜੀ, ਇਹਨਾਂ ਨੇ ਜਿਹੜੀ ਉੱਤਰ ਵਾਲੀ ਸਾਈਡ ਮੀਂਹ ਦੀ ਕਾਰਵਾਈ ਦਿਖਾਈ ਗਈ ਹੈ, ਯਾਨੀ ਕਿ ਇਹ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ, ਰੋਪੜ ਨੰਗਲ ਵਾਲੀ ਪਹਾੜੀ ਇਲਾਕਿਆਂ ਵਾਲੀ ਸਾਈਡ ਨੂੰ ਥੋੜ੍ਹੀ ਜਿਹੀ ਜ਼ਿਆਦਾ ਦਿਖਾਈ ਗਈ ਹੈ। ਦੂਸਰੀ ਸਾਈਡ ਪਠਾਨਕੋਟ ਦੇ ਵੀ ਇਲਾਕੇ ਵਿੱਚ ਲਾਏ ਨੇ, ਪਰੰਤੂ ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਘੱਟ ਜਿਹੜੀ ਗਤੀਵਿਧੀ ਹੋਣ ਦੀ ਉਮੀਦ ਹੈ। ਦੋਸਤੋ, ਅਪਡੇਟ ਹਰ ਸਮੇਂ-ਸਮੇਂ ਆਉਂਦੀ ਰਹਿੰਦੀ ਹੈ, ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ ਤੇ ਸਾਡੇ ਨਾਲ ਬਹੁਤ ਸਾਰੇ ਦੋਸਤ ਮਿੱਤਰ ਜੁੜੇ ਹੋਏ ਨੇ, ਬਹੁਤ ਸਾਰਾ ਪਿਆਰ ਵੀ ਦੇ ਰਹੇ ਨੇ। ਦੋਸਤੋ, ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ, ਇੰਸਟਾਗ੍ਰਾਮ ਪੇਜ Mosam Punjab T V ਨੂੰ ਜਰੂਰ ਫੋਲੋ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਸਮੇਂ-ਸਮੇਂ ਦੇ ਉੱਤੇ ਅਸੀਂ ਮੌਸਮ ਦੀ ਸਹੀ ਤੇ ਸਟੀਕ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੀਏ। ਇਹ ਨਹੀਂ ਹੈਗਾ ਕਿ ਅਫਵਾਹਾਂ ਫੈਲਾ ਕੇ ਵਿਊ ਲਈਏ, ਪਰੰਤੂ ਤੁਹਾਨੂੰ ਪਤਾ ਜਿਹੜੀ ਸਹੀ ਜ਼ਿਆਦਾਤਰ ਜਿਹੜਾ ਅਸੀਂ ਥੰਬਨੇਲ ਡਰਾਉਣੇ ਜਿਹੇ ਨਹੀਂ ਲਾਉਂਦੇ ਤਾਂ ਸਾਡੇ ਵਿਊ ਘੱਟ ਆਉਂਦੇ ਨੇ, ਸਾਨੂੰ ਇਨਕਮ ਘੱਟ ਆਉਂਦੀ ਹੈ। ਜਿਹੜੇ ਡਰਾਉਣੇ ਜਿਹੇ ਵਿਊ ਲਾ ਲਾਉਂਦੇ ਨੇ, ਆਪਾਂ ਥੰਬਨੇਲ ਕਹਿ ਦਈਏ, ਉਹਨਾਂ ਦੇ ਵਿਊ ਵੀ ਜ਼ਿਆਦਾ ਹੁੰਦੇ ਨੇ ਤੇ ਉਹਨਾਂ ਦੀ ਵਾਇਰਲ ਵੀ ਜ਼ਿਆਦਾ ਵੀਡੀਓ ਹੁੰਦੀਆਂ ਨੇ। ਇਹ ਤੁਹਾਡਾ ਪਿਆਰ ਆ ਦੋਸਤੋ, ਜੇਕਰ ਪਿਆਰ ਤੁਸੀਂ ਜ਼ਿਆਦਾ ਕਰੋਗੇ ਤਾਂ ਤੁਹਾਡੇ ਪਿਆਰ ਦੇ ਸਦਕਾ ਸਾਨੂੰ ਸਪੋਰਟ ਹੋਰ ਜ਼ਿਆਦਾ ਮਿਲ ਜੂ। ਜੇਕਰ ਤੁਹਾਡਾ ਪਿਆਰ ਇੰਨਾ ਕੁ ਰਿਹਾ ਤਾਂ ਇੰਨੀ ਕੁ ਸਪੋਰਟ ਦੇ ਹਿਸਾਬ ਨਾਲ ਚੱਲਦੇ ਰਹਾਂਗੇ, ਪਰੰਤੂ ਥੋੜ੍ਹੀ ਜਿਹੀ ਕੁਆਲਿਟੀ 'ਚ ਹਜੇ ਵਧੀਆ ਨਹੀਂ ਬਣ ਰਹੀ, ਕਿਉਂਕਿ ਕੁਆਲਿਟੀ ਤਾਂ ਬਣੂਗੀ ਜੇਕਰ ਆਪਣੀ ਅਰਨਿੰਗ ਹੋਰ ਵਧੂਗੀ ਤੇ ਫਿਰ ਸੈਟਲਾਈਟਾਂ ਦੀ ਤਸਵੀਰਾਂ, ਭਾਰਤੀ ਮੌਸਮ ਵਿਗਿਆਨ ਦੀਆਂ ਤਸਵੀਰਾਂ ਦੇ ਜਿਹੜੇ ਸੈਟਲਾਈਟ ਦੀਆਂ ਜਾਂ ਪ੍ਰਾਈਵੇਟ ਸੰਸਥਾ ਦੇ ਸੈਟਲਾਈਟਾਂ ਦੀਆਂ ਤਸਵੀਰਾਂ ਆਪਾਂ ਆਪਣੇ ਜੋ ਪ੍ਰਾਈਵੇਟ ਸੰਸਥਾ ਵੱਲੋਂ ਸੈਟਲਾਈਟ ਲਗਾਏ ਜਾਂਦੇ ਨੇ ਉਹਨਾਂ ਦੇ ਮੁਤਾਬਕ ਲਗਾ ਸਕੀਏ, ਪਰੰਤੂ ਉਹਨਾਂ ਦਾ ਥੋੜ੍ਹਾ ਜਿਹਾ ਲੱਖਾਂ ਦੇ ਵਿੱਚ ਕੰਮ ਹੁੰਦਾ ਦੋਸਤੋ, ਇਸ ਕਰਕੇ ਆਪਣੀ ਇੰਨੀ ਹੈਸੀਅਤ ਨਹੀਂ। ਸਿਰਫ ਤੁਹਾਡੇ ਪਿਆਰ ਦੇ ਸਦਕਾ ਇੰਨੀ ਕੁ ਜਾਣਕਾਰੀ ਦੇਣ ਜੋਗੇ ਹੋਏ ਹਾਂ ਤੇ ਸਪੋਰਟ ਕਰਦੇ ਰਹੋ। ਜਿੰਨੀ ਕੁ ਸਪੋਰਟ ਕਰੋਗੇ ਤੁਹਾਡੇ ਤੱਕ ਹਰ ਸਮੇਂ-ਸਮੇਂ ਦੇ ਉੱਤੇ Satgur Bhangu Facebook I D, YouTube channel Mosam Punjab T V ਹਮੇਸ਼ਾ ਤੁਹਾਡੇ ਲਈ ਹਾਜ਼ਰ ਹੈ। ਦੋਸਤੋ, ਮੀਂਹ ਝੱਖੜ ਹਨੇਰੀ ਤੋਂ ਹਜੇ ਦੋ ਦਿਨ ਦੇ ਲਈ ਕੋਈ ਵੱਡਾ ਅਲਰਟ ਨਹੀਂ ਹੈਗਾ। ਕੋਈ ਅਲਰਟ ਆਉਂਦਾ, ਕਿਉਂਕਿ ਕੁਦਰਤ ਦੇ ਰੰਗ ਨੇ, ਤਾਂ ਉਹਦੇ ਵਿੱਚ ਕੋਈ ਵੀ ਭੇਤ ਨਹੀਂ ਹੈਗਾ। ਦੋਸਤੋ, ਫਿਰ ਵੀ ਤੁਹਾਨੂੰ ਕਹਿ ਦਈਏ ਕਿ ਮੀਂਹਾਂ ਦਾ ਕੋਈ ਦੌਰ ਵੱਡਾ ਕੱਲ੍ਹ ਨੂੰ ਵੀ ਬਦਲਾਵ ਆਉਂਦਾ, ਉਹ ਵੀ ਜਾਣਕਾਰੀ ਕੱਲ੍ਹ ਨੂੰ ਸਾਂਝੀ ਕਰ ਦਾਂਗੇ। ਕੱਲ੍ਹ ਨੂੰ ਵੀ ਲਾਈਵ ਹੋਵਾਂਗੇ, ਪਰਸੋਂ ਨੂੰ ਵੀ ਲਾਈਵ ਹੋਵਾਂਗੇ, ਜਿੰਨੇ ਦਿਨ ਲਾਈਵ ਹੁੰਦੇ ਰਿਹਾ ਕਰਾਂਗੇ। ਜਦੋਂ ਵੀ ਅਪਡੇਟ ਕੋਈ ਨਵੀਂ ਆਉਂਦੀ ਹੈ, ਲਾਈਵ ਹੋ ਕੇ ਜ਼ਿਆਦਾ ਅਪਡੇਟ ਦੇਣ ਲੱਗ ਗਏ ਆਪਾਂ, ਕਿਉਂਕਿ ਸੈਟਲਾਈਟ ਵਾਲਾ ਸਿਸਟਮ ਥੋੜ੍ਹਾ ਜਿਹਾ ਘਟਾ ਰਹੇ ਹਾਂ ਤੇ ਹੋਰ ਕੁਆਲਿਟੀ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇੰਨੀ ਕੁ ਜਾਣਕਾਰੀ ਹੈ ਕਿ ਮੀਂਹ ਦਾ ਦੌਰ ਅੱਜ ਜਿਹੜਾ ਪਿਛਲਾ ਸਿਸਟਮ ਸੀ ਪ੍ਰੀ ਮੌਨਸੂਨ ਦਾ, ਉਹ ਲੰਘ ਚੁੱਕਿਆ। ਕੱਲ੍ਹ ਨੂੰ ਸਵੇਰ ਦੇ ਸਮੇਂ ਕਿਤੇ ਬੱਦਲ ਆਉਂਦੇ ਦੇਖਣਗੇ ਤਾਂ ਪਹਾੜਾਂ ਦੇ ਨੇੜੇ ਤੇੜੇ ਜਾਂ ਪਹਾੜਾਂ ਤੋਂ ਸੱਤਰ ਅੱਸੀ ਕਿਲੋਮੀਟਰ ਦੇ ਘੇਰੇ ਦੇ ਵਿੱਚ।
ਤੇ ਬਾਕੀ ਮੌਸਮ ਠੀਕ ਠਾਕ ਰਹੂਗਾ। ਮੀਂਹ ਦੇ ਪੱਖੋਂ ਕੋਈ ਜ਼ਿਆਦਾ ਵੱਡਾ ਪੱਧਰ ਦਾ ਮੀਂਹ ਨਹੀਂ ਹੈਗਾ। ਕੱਲ੍ਹ ਦਾ ਦਿਨ ਤਾਂ ਜਿਹੜਾ ਦਿਖਾਇਆ ਗਿਆ, ਪਰਸੋਂ ਨੂੰ ਵੀ ਥੋੜ੍ਹਾ ਜਿਹਾ ਠੀਕ ਠਾਕ ਹੀ ਹੈ, ਕਿਉਂਕਿ ਵੀਹ ਤਰੀਕ ਨੂੰ ਵੀ ਦੁਪਹਿਰ ਤੋਂ ਬਾਅਦ ਹੀ ਮੌਨਸੂਨ ਦੀ ਐਂਟਰੀ ਨੇੜੇ ਤੇੜੇ ਲੱਗਦੀ ਹੋਈ ਨਜ਼ਰ ਆਊਗੀ। ਵੀਹ ਤੋਂ ਲੈ ਕੇ ਪੱਚੀ ਤਰੀਕ ਦੇ ਵਿੱਚ ਵਿੱਚ ਦਿਖਾਈ ਦੇ ਰਹੀ ਹੈ ਉਹ ਤਾਂ। ਤੇ ਜਿਹੜਾ ਇਸ ਵਾਰ ਮੀਂਹਾਂ ਦਾ ਦੌਰ ਆ, ਉਹ ਥੋੜ੍ਹਾ ਜਿਹਾ ਤੇਜ਼ ਲੱਗ ਰਿਹਾ ਦੋਸਤੋ। ਫਿਲਹਾਲ ਤੁਹਾਡੇ ਨਾਲ ਹੋਰ ਅਪਡੇਟ ਦੇ ਲਈ ਸਵੇਰ ਦੇ ਸਮੇਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ। ਦੋਸਤੋ, ਪਿਆਰ ਇਸੇ ਤਰ੍ਹਾਂ ਦਿੰਦੇ ਰਹੋ। ਵਾਰ-ਵਾਰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।